Hello friends, welcome to your YouTube channel English Family eighty-seven. ਸੋ ਆਪਣੀ ਅੱਜ ਦੀ ਇਸ ਵੀਡੀਓ ਦਾ ਜਿਹੜਾ ਮੇਨ ਟੌਪਿਕ ਹੈ, ਉਹ ਇਹ ਹੈ ਕਿ ਜਿਹੜੇ ਬੱਚੇ ਪਲੱਸ ਟੂ ਤੋਂ ਬਾਅਦ B A ਦੇ ਵਿੱਚ ਐਡਮਿਸ਼ਨ ਲੈਂਦੇ ਨੇ, ਮਤਲਬ ਪਲੱਸ ਟੂ ਤੋਂ ਬਾਅਦ ਜੋ ਬੱਚੇ B A ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਮੁਸ਼ਕਿਲ ਹੈ ਉਹ ਇਹ ਆਉਂਦੀ ਹੈ ਕਿ ਸਬਜੈਕਟ ਨੇ ਜਿਹੜੇ ਉਹ ਆਪਾਂ ਕਿਹੜੇ ਚੂਜ਼ ਕਰੀਏ। ਬਹੁਤ ਸਾਰੇ ਬੱਚੇ ਮੈਂ ਦੇਖੇ ਨੇ, ਜਦੋਂ B A ਦੇ ਵਿੱਚ ਐਡਮਿਸ਼ਨ ਲੈਂਦੇ ਨੇ ਤਾਂ ਜਿਹੜੇ ਸਬਜੈਕਟ ਨੇ ਉਹ ਬਹੁਤ ਗਲਤ ਚੂਜ਼ ਕਰ ਲੈਂਦੇ ਨੇ। ਉਹਨਾਂ ਨੂੰ ਜਾਂ ਤਾਂ ਕਿਸੇ ਵੱਲੋਂ ਗਾਈਡੈਂਸ ਨਹੀਂ ਮਿਲਦੀ, ਉਹ ਆਪਣੇ ਵੱਲੋਂ ਹੀ ਸਬਜੈਕਟ ਨੇ ਜਿਹੜੇ ਉਹ ਚੂਜ਼ ਕਰ ਲੈਂਦੇ ਨੇ, ਜਾਂ ਫਿਰ ਕੋਈ ਵੀ ਉਹਨਾਂ ਨੂੰ ਜਿਹੜਾ ਬੰਦਾ ਉਹਨਾਂ ਨੂੰ ਕੋਈ ਸਲਾਹ ਦਿੰਦਾ, ਉਹ ਗਲਤ ਸਲਾਹ ਦੇ ਦਿੰਦਾ, ਤਾਂ B A ਦੇ ਵਿੱਚ ਉਹ ਗਲਤ ਸਬਜੈਕਟ ਨੇ ਜਿਹੜੇ ਉਹ ਚੂਜ਼ ਕਰ ਬੈਠਦੇ ਨੇ। ਤਾਂ ਫਿਰ ਜਦੋਂ ਉਹ B A ਕਰਨ ਤੋਂ ਬਾਅਦ ਅੱਗੇ ਕੁਝ ਵੀ ਉਹਨਾਂ ਨੇ ਕਰਨਾ ਹੁੰਦਾ, ਬੀ ਐਡ ਕਰਨੀ ਹੁੰਦੀ ਹੈ ਜਾਂ ਫਿਰ ਕਿਸੇ ਟੈਸਟ ਦੀ ਤਿਆਰੀ ਕਰਨੀ ਹੁੰਦੀ ਹੈ, ਉੱਥੇ ਉਹਨਾਂ ਨੂੰ ਫਿਰ ਉਦੋਂ ਰਿਅਲਾਈਜ਼ ਹੁੰਦਾ ਕਿ ਅਸੀਂ B A ਦੇ ਵਿੱਚ ਜਿਹੜੇ ਸਬਜੈਕਟ ਨੇ ਉਹ ਅਸੀਂ ਗਲਤ ਪੜ੍ਹ ਬੈਠੇ, ਅਸੀਂ ਸਬਜੈਕਟ ਕੋਈ ਹੋਰ ਲੈਣਾ ਸੀ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹੀ ਚੀਜ਼ ਦੱਸਣਾ ਚਾਹੂੰਗਾ ਕਿ ਤੁਸੀਂ B A ਜਦੋਂ ਕਰਨੀ ਹੈ ਪਲੱਸ ਟੂ ਤੋਂ ਬਾਅਦ, ਤਾਂ B A ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਸਬਜੈਕਟ ਚੂਜ਼ ਕਰਨੇ ਨੇ। ਮੰਨ ਲਓ ਜੇਕਰ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਜਾਣਾ ਤਾਂ ਕਿਹੜੇ ਸਬਜੈਕਟ ਚੂਜ਼ ਕਰਨੇ ਨੇ, ਕੋਈ ਟੈਸਟ ਦੀ ਤਿਆਰੀ ਕਰਨੀ ਹੈ ਤਾਂ ਕਿਹੜੇ ਸਬਜੈਕਟ ਚੂਜ਼ ਕਰਨੇ ਨੇ, ਹੈ ਨਾ? ਤਾਂ ਇਸ ਤਰ੍ਹਾਂ ਉਹ ਸਾਰਾ ਕੁਝ ਤੁਹਾਨੂੰ ਮੈਂ ਦੱਸਾਂਗਾ ਕਿ ਕਿਹੜੇ-ਕਿਹੜੇ ਸਬਜੈਕਟ ਤੁਸੀਂ ਚੂਜ਼ ਕਰ ਸਕਦੇ ਹੋ, ਤੁਹਾਡੇ ਲਈ ਕਿਹੜਾ ਸਬਜੈਕਟ ਵਧੀਆ ਹੋਏਗਾ। ਸਪੈਸ਼ਲੀ ਆਪਾਂ B A ਦੀ ਗੱਲ ਕਰਾਂਗੇ, ਕਿਉਂਕਿ B C A ਤੇ B Com ਵਗੈਰਾ ਜਿਹੜੇ ਆਪਣੇ ਕੋਰਸ ਹੁੰਦੇ ਨੇ, ਇਹਨਾਂ ਵਿੱਚ ਤਾਂ ਲਗਭਗ ਸਬਜੈਕਟ ਨੇ ਜਿਹੜੇ ਫਿਕਸ ਹੀ ਹੁੰਦੇ ਨੇ, ਹਨਾ? ਆਪਾਂ B A ਦੀ ਗੱਲ ਕਰਦੇ ਹਾਂ। ਹੁਣ ਮੰਨ ਲਓ ਤੁਸੀਂ ਪਲੱਸ ਟੂ ਤੋਂ ਬਾਅਦ B A ਦੇ ਵਿੱਚ ਐਡਮਿਸ਼ਨ ਲੈਣ ਲੱਗੇ ਹੋ, ਧਿਆਨ ਨਾਲ ਸੁਣਿਓ, ਜਦੋਂ ਤੁਸੀਂ B A ਦੇ ਵਿੱਚ ਐਡਮਿਸ਼ਨ ਲਓਗੇ, ਤੁਹਾਡੇ ਕੁੱਲ ਜਿਹੜੇ ਸਬਜੈਕਟ ਹੁੰਦੇ ਨੇ ਤੁਸੀਂ ਪੜ੍ਹਨੇ ਹੁੰਦੇ ਨੇ, ਪੰਜ ਹੁੰਦੇ ਨੇ, ਠੀਕ ਹੈ? ਹੁਣ ਉਹ ਪੰਜ ਸਬਜੈਕਟ ਕਿਹੜੇ? ਸਭ ਤੋਂ ਪਹਿਲਾਂ ਤਾਂ ਦੇਖੋ, ਕੰਪਲਸਰੀ ਸਬਜੈਕਟ ਹੁੰਦੇ ਨੇ ਦੋ, ਪੰਜਾਬੀ ਅਤੇ English. Punjabi compulsory, English compulsory. ਇਹ ਸਬਜੈਕਟ ਤਾਂ ਤੁਹਾਨੂੰ ਲੈਣੇ ਹੀ ਪੈਣੇ ਨੇ, ਇਹ ਕੰਪਲਸਰੀ ਨੇ, ਤਾਂ ਇਹਨਾਂ ਦੀ ਤਾਂ ਕੋਈ ਚਿੰਤਾ ਹੀ ਨਹੀਂ, ਇਹ ਤਾਂ ਮਤਲਬ ਆਪਣੇ ਆਪ ਵੀ ਕਾਲਜ ਵਾਲੇ ਭਰਨਗੇ। ਤਾਂ ਦੋ ਸਬਜੈਕਟ ਤਾਂ ਹੋ ਗਏ ਪੰਜ ਦੇ ਵਿੱਚੋਂ, ਰਹਿ ਗਏ ਤਿੰਨ। ਅਗਲਾ ਆਪਣੇ ਲੈਂਗੁਏਜ ਸਬਜੈਕਟ ਹੁੰਦੇ ਨੇ, ਲੈਂਗੁਏਜ ਜਿਸ ਨੂੰ ਆਪਾਂ ਲਿਟਰੇਚਰ ਕਹਿ ਦਿੰਦੇ ਆ। ਹੋ ਸਕਦਾ ਪਲੱਸ ਟੂ ਦੇ ਵਿੱਚ ਵੀ ਬਹੁਤ ਸਾਰੇ ਬੱਚੇ ਲਿਟਰੇਚਰ ਸਬਜੈਕਟ ਪੜ੍ਹ ਰਹੇ ਹੋਣ। ਕਈਆਂ ਲਵੇ ਪੰਜਾਬੀ ਇਲੈਕਟਿਵ ਹੁੰਦੀ ਹੈ, ਪੰਜਾਬੀ ਲਿਟਰੇਚਰ ਜਾਂ ਪੰਜਾਬੀ ਇਲੈਕਟਿਵ, ਕਈਆਂ ਲਵੇ ਹਿੰਦੀ ਇਲੈਕਟਿਵ ਹੁੰਦੀ ਹੈ, ਕਈਆਂ ਲਵੇ ਇੰਗਲਿਸ਼ ਲਿਟਰੇਚਰ ਜਾਂ ਫਿਰ ਇੰਗਲਿਸ਼ ਇਲੈਕਟਿਵ ਸਬਜੈਕਟ ਹੁੰਦਾ। ਬਹੁਤ ਸਾਰੇ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਕੋਲ ਕੋਈ ਵੀ ਇਲੈਕਟਿਵ ਸਬਜੈਕਟ ਨਹੀਂ ਹੁੰਦਾ, ਸਿਰਫ ਉਹ ਦੂਸਰੇ ਸਬਜੈਕਟ ਪੜ੍ਹਦੇ ਨੇ। ਬਟ ਮੈਂ ਤੁਹਾਨੂੰ ਇੱਕ ਸਪੈਸ਼ਲੀ ਆਪਣੇ ਵੱਲੋਂ ਇੱਕ ਤੁਹਾਨੂੰ ਮੈਂ ਸੁਜੈਸਟ ਕਰਨਾ ਚਾਹਾਂਗਾ ਤੁਹਾਨੂੰ ਸਾਰਿਆਂ ਨੂੰ ਕਿ ਇੱਕ ਇਲੈਕਟਿਵ ਸਬਜੈਕਟ ਤੁਸੀਂ ਜ਼ਰੂਰ ਲਓ ਹੀ ਲਓ, ਪਲੱਸ ਟੂ ਦੇ ਵਿੱਚ ਵੀ ਔਰ ਜਦੋਂ B A ਕਰੋਗੇ B A ਦੇ ਵਿੱਚ ਵੀ। ਤਿੰਨ ਆਪਣੇ ਕੋਲ ਇਲੈਕਟਿਵ ਸਬਜੈਕਟ ਨੇ, Punjabi elective, Hindi elective, English elective. ਸਭ ਤੋਂ ਪਹਿਲਾਂ ਤਾਂ ਤੁਸੀਂ ਉਸ ਸਬਜੈਕਟ ਨੂੰ ਪਹਿਲ ਦਿਓ ਜੋ ਤੁਸੀਂ ਪਲੱਸ ਟੂ ਦੇ ਵਿੱਚ ਜਿਹੜਾ ਇਲੈਕਟਿਵ ਸਬਜੈਕਟ ਲਿਆ। ਜੇਕਰ ਪਲੱਸ ਟੂ ਦੇ ਵਿੱਚ ਤੁਹਾਡੇ ਕੋਲ ਪੰਜਾਬੀ ਇਲੈਕਟਿਵ ਹੈ ਤਾਂ B A ਦੇ ਵਿੱਚ ਵੀ ਪੰਜਾਬੀ ਇਲੈਕਟਿਵ ਇੱਕ ਸਬਜੈਕਟ ਚੂਜ਼ ਕਰ ਲਓ, ਹਿੰਦੀ ਹੈ ਤਾਂ ਹਿੰਦੀ ਇਲੈਕਟਿਵ B A ਦੇ ਵਿੱਚ ਵੀ, ਇੰਗਲਿਸ਼ ਹੈ ਤਾਂ B A ਦੇ ਵਿੱਚ ਵੀ ਇੰਗਲਿਸ਼ ਇਲੈਕਟਿਵ।
ਬਟ ਜੇਕਰ ਤੁਸੀਂ ਚੇਂਜ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਚੇਂਜ ਵੀ ਕਰ ਸਕਦੇ ਹੋ। ਪਲੱਸ ਟੂ ਦੇ ਵਿੱਚ ਹੋ ਸਕਦਾ ਤੁਹਾਡੇ ਕੋਲ ਪੰਜਾਬੀ ਇਲੈਕਟਿਵ ਹੋਵੇ, ਤਾਂ ਬੀਏ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਮੈਂ ਇੰਗਲਿਸ਼ ਇਲੈਕਟਿਵ ਕਰਾਂ, ਤਾਂ ਤੁਸੀਂ ਇੰਗਲਿਸ਼ ਇਲੈਕਟਿਵ ਵੀ ਕਰ ਸਕਦੇ ਹੋ। ਬਟ ਮੈਂ ਤੁਹਾਨੂੰ ਸਲਾਹ ਇਹ ਦੇਵਾਂਗਾ ਵੀ ਜਦੋਂ ਵੀ ਕੋਈ ਸਬਜੈਕਟ ਚੂਜ਼ ਕਰਨਾ ਹੈ, ਪਹਿਲਾਂ ਉਸ ਲੈਂਗੁਏਜ ਦੇ ਵਿੱਚ ਥੋੜੀ ਬਹੁਤੀ ਤੁਹਾਡੀ ਪਕੜ ਹੋਣੀ ਚਾਹੀਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇੰਗਲਿਸ਼ ਦੇ ਵਿੱਚ ਮੈਂ ਠੀਕ ਠਾਕ ਹਾਂ, ਮੈਂ ਇੰਗਲਿਸ਼ ਕਰ ਸਕਦਾ, ਕੋਈ ਐਡੀ ਖਾਸ ਕੋਈ ਪ੍ਰੋਬਲਮ ਨਹੀਂ ਹੈਗੀ, ਤਾਂ ਤੁਸੀਂ ਮੈਂ ਤੁਹਾਨੂੰ ਸਪੈਸ਼ਲੀ ਮੈਂ ਆਪਣੇ ਵੱਲੋਂ ਰਾਏ ਦੇਵਾਂਗਾ ਤਾਂ ਇੰਗਲਿਸ਼ ਇਲੈਕਟਿਵ ਸਬਜੈਕਟ ਹੈ ਜਿਹੜਾ ਉਹ ਚੂਜ਼ ਕਰੋ, ਕਿਉਂਕਿ ਸਟਰੋਂਗ ਤੁਹਾਡਾ ਜਿਹੜਾ ਇਹ ਸਬਜੈਕਟ ਹੈ। ਬਾਕੀ ਤੁਸੀਂ ਪੰਜਾਬੀ ਇਲੈਕਟਿਵ ਤੇ ਹਿੰਦੀ ਇਲੈਕਟਿਵ ਵੀ ਲੈ ਸਕਦੇ ਹੋ। ਮਤਲਬ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਜ਼ਰੂਰ ਚੂਜ਼ ਕਰੋ, ਛੱਡੋ ਨਾ। ਹਾਲਾਂਕਿ ਛੱਡ ਵੀ ਸਕਦੇ ਹੋ ਜੇਕਰ ਚਾਹੋ ਤਾਂ ਬੀਏ ਦੇ ਵਿੱਚ ਕੋਈ ਵੀ ਇਲੈਕਟਿਵ ਸਬਜੈਕਟ ਤੁਸੀਂ ਚਾਹੋ ਤਾਂ ਨਹੀਂ ਵੀ ਪੜ੍ਹ ਸਕਦੇ, ਬਟ ਉਹਦਾ ਕੋਈ ਫਾਇਦਾ ਨਹੀਂ ਹੈਗਾ। ਦੇਖੋ ਬੀਏ ਕਰੀਦਾ, ਜੇ ਮੇਰੀ ਰਾਏ ਲੈਂਦੇ ਹੋ ਤਾਂ ਇੱਕ ਇਲੈਕਟਿਵ ਸਬਜੈਕਟ ਜ਼ਰੂਰ ਚੂਜ਼ ਕਰੋ। ਤਾਂ ਦੇਖੋ ਤਿੰਨ ਹੋ ਗਏ, ਦੋ ਕੰਪਲਸਰੀ ਇੱਕ ਇਲੈਕਟਿਵ, ਤਿੰਨ ਸਬਜੈਕਟ ਹੋ ਗਏ। ਹੁਣ ਰਹਿ ਗਏ ਦੋ ਸਬਜੈਕਟ। ਜਿਹੜੇ ਇਹ ਤੁਸੀਂ ਦੋ ਸਬਜੈਕਟ ਚੂਜ਼ ਕਰਦੇ ਹੋ, ਇਹਨਾਂ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਬਹੁਤ ਗਲਤੀ ਕਰਦੇ ਨੇ। ਹੁਣ ਉਹ ਗਲਤੀ ਕਿਸ ਤਰ੍ਹਾਂ ਦੇਖੋ, ਬਹੁਤ ਸਾਰੇ ਸਬਜੈਕਟ ਹੁੰਦੇ ਨੇ, ਹਾਲਾਂਕਿ ਮੈਂ ਪੂਰੇ ਨਹੀਂ ਲਿਖੇ, ਮੈਂ ਸਿਰਫ ਓਨੇ ਕੁ ਸਬਜੈਕਟ ਲਿਖੇ ਨੇ ਜਿੰਨੇ ਕੁ ਜਿਹੜੇ ਆਪਣੇ ਕਾਲਜਸ ਨੇ ਪੰਜਾਬ ਦੇ ਵਿੱਚ ਸਪੈਸ਼ਲੀ, ਉਹਨਾਂ ਵਿੱਚ ਇਹ ਸਬਜੈਕਟ ਥੋੜੇ ਆਮ ਕਰਕੇ ਮਤਲਬ ਹੁੰਦੇ ਨੇ ਲਗਭਗ ਹਰ ਇੱਕ ਕਾਲਜ ਦੇ ਵਿੱਚ, ਠੀਕ ਹੈ। ਤਾਂ ਇਹਨਾਂ ਸਬਜੈਕਟ ਦੇ ਵਿੱਚੋਂ ਹੀ ਤੁਹਾਨੂੰ ਮੈਂ ਦੱਸਾਂਗਾ। ਹੁਣ ਦੇਖੋ, ਜੇਕਰ ਤੁਸੀਂ ਬੀਏ ਕਰ ਰਹੇ ਹੋ ਔਰ ਤੁਹਾਡਾ ਮਨ ਹੈ ਵੀ ਬੀਏ ਤੋਂ ਬਾਅਦ ਮੈਂ ਬੀਐਡ ਕਰਨੀ ਹੈ, ਉਸ ਤੋਂ ਬਾਅਦ ਮੈਂ ਟੀਚਰ ਬਣਨਾ ਹੈ, ਠੀਕ ਹੈ। ਹੁਣ ਜਦੋਂ ਤੁਸੀਂ ਟੀਚਰ ਬਣੋਗੇ, ਜਦੋਂ ਤੁਸੀਂ ਬੀਐਡ ਕਰਦੇ ਹੋ, ਜਦੋਂ ਬੀਐਡ ਤੋਂ ਬਾਅਦ ਤੁਸੀਂ ਮੰਨ ਲਓ ਟੀਚਰ ਬਣਨ ਦੀ ਸੋਚਦੇ ਹੋ, ਤਾਂ ਬੀਐਡ ਦੇ ਵਿੱਚ ਤੁਹਾਡੇ ਜਿਹੜੇ ਕੰਬੀਨੇਸ਼ਨ ਨੇ ਸਬਜੈਕਟਾਂ ਦੇ, ਉਹ ਕੰਬੀਨੇਸ਼ਨ ਬਣਦੇ ਨੇ। ਵੀ ਮੰਨ ਲਓ ਬੀਐਡ ਤੋਂ ਬਾਅਦ ਤੁਸੀਂ ਦੋ ਸਬਜੈਕਟ ਦੇ ਟੀਚਰ ਬਣ ਸਕਦੇ ਹੋ। ਦੋ ਸਬਜੈਕਟ ਕਿਹੜੇ? ਇੱਕ ਸਬਜੈਕਟ ਤਾਂ ਤੁਹਾਡਾ ਹੋਏਗਾ ਜਿਹੜਾ ਤੁਸੀਂ ਲਿਟਰੇਚਰ ਪੜ੍ਹਿਆ ਹੋਏਗਾ। ਮੰਨ ਲਓ ਤੁਸੀਂ ਬੀਐਡ ਕਰ ਲਈ, ਬੀਐਡ ਤੋਂ ਬਾਅਦ ਹੁਣ ਤੁਸੀਂ ਟੀਚਰ ਬਣਨਾ ਹੈ, ਟੈਟ ਦੀ ਤਿਆਰੀ ਕਰਨੀ ਹੈ, ਤਾਂ ਉਹਨਾਂ ਦੇ ਵਿੱਚੋਂ ਤੁਸੀਂ ਦੋ ਸਬਜੈਕਟਾਂ ਦੇ ਟੀਚਰ ਬਣਨ ਦੇ ਲਈ ਐਲੀਜੀਬਲ ਹੋਵੋਗੇ। ਇੱਕ ਸਬਜੈਕਟ ਤਾਂ ਤੁਹਾਡਾ ਇਹ ਹੋਗਾ ਜਿਹੜਾ ਤੁਸੀਂ ਲਿਟਰੇਚਰ ਪੜ੍ਹਿਆ ਹੋਏਗਾ। ਮੰਨ ਲਓ ਤੁਸੀਂ ਇੰਗਲਿਸ਼ ਲਿਟਰੇਚਰ ਪੜ੍ਹਿਆ, ਤਾਂ ਇੱਕ ਤਾਂ ਤੁਸੀਂ ਇੰਗਲਿਸ਼ ਇੰਗਲਿਸ਼ ਦੇ ਮਤਲਬ ਤੁਸੀਂ ਟੀਚਰ ਬਣ ਸਕਦੇ ਹੋ। ਜੇ ਹਿੰਦੀ ਪੜ੍ਹੀ ਹੈ ਤਾਂ ਹਿੰਦੀ ਦੇ ਟੀਚਰ ਬਣ ਸਕਦੇ ਹੋ, ਪੰਜਾਬੀ ਪੜ੍ਹੀ ਹੈ ਤਾਂ ਪੰਜਾਬੀ ਦੇ ਟੀਚਰ ਬਣ ਸਕਦੇ ਹੋ। ਔਰ ਇੱਕ ਸਬਜੈਕਟ ਇਹਨਾਂ ਦੇ ਵਿੱਚੋਂ ਜੋ ਤੁਸੀਂ ਦੋ ਸਬਜੈਕਟ ਲਓਗੇ, ਉਹਨਾਂ ਦਾ ਕੰਬੀਨੇਸ਼ਨ ਬਣੇਗਾ। ਹੁਣ ਕਈ ਬੱਚੇ ਇੱਥੇ ਕੰਬੀਨੇਸ਼ਨ ਦੇ ਵਿੱਚ ਗਲਤੀ ਕਰ ਜਾਂਦੇ ਨੇ। ਹੁਣ ਤੁਹਾਨੂੰ ਮੈਂ ਕੰਬੀਨੇਸ਼ਨ ਦੱਸਦਾ। ਜੇਕਰ ਤੁਸੀਂ ਇੱਕ ਤਾਂ ਇਹਨਾਂ ਦੇ ਵਿੱਚੋਂ ਟੀਚਰ ਬਣਨਾ ਚਾਹੁੰਦੇ ਹੋ ਕਿਸੇ ਸਬਜੈਕਟ ਦਾ, ਔਰ ਦੂਸਰਾ ਸਬਜੈਕਟ ਤੁਸੀਂ ਐਸਐਸਟੀ ਦਾ ਟੀਚਰ ਬਣਨਾ ਚਾਹੁੰਦੇ ਹੋ। ਐਸਐਸਟੀ ਜਿਹੜੀ ਆਪਾਂ ਦਸਵੀਂ ਤੱਕ ਹਨ, ਉਹ ਚਾਰ ਸਬਜੈਕਟ ਆਪਾਂ ਪੜ੍ਹਦੇ ਹੁੰਦੇ ਹਾਂ। ਜੇਕਰ ਤੁਸੀਂ ਐਸਐਸਟੀ ਦਾ ਟੀਚਰ ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਜਿਹੜੇ ਤੁਸੀਂ ਆਹ ਦੋ ਸਬਜੈਕਟ ਚੂਜ਼ ਕਰੋਗੇ, ਇਹਨਾਂ ਦੇ ਵਿੱਚੋਂ ਉਹੀ ਸਬਜੈਕਟ ਚੂਜ਼ ਕਰੋ ਜਿਹੜੇ ਐਸਐਸਟੀ ਦੇ ਵਿੱਚ ਆਉਂਦੇ ਨੇ। ਹੁਣ ਐਸਐਸਟੀ ਦੇ ਵਿੱਚ ਕਿਹੜੇ-ਕਿਹੜੇ ਸਬਜੈਕਟ ਆਉਂਦੇ ਨੇ? ਵੈਸੇ ਤਾਂ ਬਹੁਤ ਸਾਰੇ ਆਉਂਦੇ ਨੇ, ਬਟ ਤੁਹਾਨੂੰ ਮੈਂ ਮੇਨ ਮੇਨ ਦੱਸਦਾ ਜਿਹੜੇ ਆਮ ਤੌਰ ਤੇ ਆਪਣੇ ਕਾਲਜਸ ਦੇ ਵਿੱਚ ਹੁੰਦੇ ਨੇ। ਮੇਨ ਤੁਹਾਨੂੰ ਮੈਂ ਸਿਰਫ ਜਿਹੜੇ ਚਾਰ ਕੁ ਸਬਜੈਕਟ ਨੇ ਉਹ ਮੈਂ ਦੱਸ ਰਿਹਾ। ਉਹਨਾਂ ਦੇ ਵਿੱਚ ਕਿਹੜੇ ਨੇ? ਪੋਲੀਟੀਕਲ ਹੋ ਗਿਆ, ਹਿਸਟਰੀ ਹੋ ਗਿਆ ਤੇ ਇਕਨੋਮਿਕਸ ਹੋ ਗਿਆ। ਇਹ ਚਾਰੋਂ ਜਿਹੜੇ ਸਬਜੈਕਟ ਨੇ ਐਸਐਸਟੀ ਦੇ ਆਉਂਦੇ ਨੇ। ਹਾਲਾਂਕਿ ਜੀਓਗ੍ਰਾਫੀ ਵੀ ਆਉਂਦਾ, ਬਟ ਹਰ ਇੱਕ ਕਾਲਜ ਦੇ ਵਿੱਚ ਟੀਚਰ ਨਹੀਂ ਹੁੰਦੇ। ਤਾਂ ਮੇਨ ਤੁਸੀਂ ਇਹਨਾਂ ਚਾਰਾਂ ਤੇ ਫੋਕਸ ਰੱਖਣਾ। ਬਲਕਿ ਮੈਂ ਤਾਂ ਤੁਹਾਨੂੰ ਕਹਾਂਗਾ ਚਾਰ ਵੀ ਛੱਡੋ, ਤੁਸੀਂ ਸਿਰਫ ਆ ਤਿੰਨ। ਜੇਕਰ ਤੁਸੀਂ ਐਸਐਸਟੀ ਦੇ ਟੀਚਰ ਬਣਨਾ ਚਾਹੁੰਦੇ ਹੋ ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਦੋ ਸਬਜੈਕਟ ਜ਼ਰੂਰ ਲਵੋ, ਫਿਰ ਹੀ ਤੁਸੀਂ ਅੱਗੇ ਜਾ ਕੇ ਬੀਐਡ ਦੇ ਵਿੱਚ ਕੰਬੀਨੇਸ਼ਨ ਸਹੀ ਬਣੇਗਾ। ਨਹੀਂ ਤਾਂ ਫਿਰ ਬਾਅਦ ਦੇ ਵਿੱਚ ਬੱਚੇ ਕੀ ਕਰਦੇ ਨੇ ਨਾ, ਐਡੀਸ਼ਨਲ ਦਿੰਦੇ ਫਿਰਦੇ ਨੇ, ਤਾਂ ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ, ਦੁਬਾਰਾ ਪੇਪਰ ਦੇਣੇ ਪੈਂਦੇ ਨੇ ਸਾਰੇ ਬੀਏ ਦੇ ਛੇ ਸਮੈਸਟਰਾਂ ਦੇ। ਤਾਂ ਤੁਸੀਂ ਇਹਨਾਂ ਤਿੰਨਾਂ ਦੇ ਵਿੱਚੋਂ ਦੋ ਚੂਜ਼ ਕਰੋ। ਜੇਕਰ ਤੁਸੀਂ ਹੁਣ ਇਹਨਾਂ ਦੇ ਵਿੱਚੋਂ ਵੀ ਦੇਖੋ ਕਿਹੜੇ ਚੂਜ਼ ਕਰਨੇ ਨੇ। ਜੇਕਰ ਤੁਸੀਂ ਸਬਜੈਕਟ ਥੋੜਾ ਜਿਹਾ ਸਟਰੋਂਗ ਰੱਖਣਾ ਚਾਹੁੰਦੇ ਹੋ, ਹਨਾ, ਫਿਰ ਤੁਸੀਂ ਵੀ ਵਧੀਆ ਪੜ੍ਹਨਾ ਚਾਹੁੰਦੇ ਹੋ, ਫਿਰ ਤੁਸੀਂ ਹਿਸਟਰੀ ਤੇ ਪੋਲੀਟੀਕਲ ਦੋਨੋਂ ਸਬਜੈਕਟ ਚੂਜ਼ ਕਰ ਲਓ। ਜੇਕਰ ਤੁਸੀਂ ਕਹਿੰਦੇ ਹੋ ਵੀ ਨਹੀਂ, ਥੋੜੇ ਜਿਹੇ ਆਸਾਨ ਹੋਣੇ ਚਾਹੀਦੇ ਨੇ, ਫਿਰ ਸੋਸ਼ੀਓਲੋਜੀ ਲੈ ਲਓ। ਇਧਰੋਂ ਸੋਸ਼ੀਓਲੋਜੀ ਲੈ ਲਓ ਤੇ ਪੋਲੀਟੀਕਲ ਤੇ ਹਿਸਟਰੀ ਦੇ ਵਿੱਚੋਂ ਇੱਕ ਜਿਹੜਾ ਮਰਜ਼ੀ ਸਬਜੈਕਟ ਲੈ ਲਓ। ਤਾਂ ਆਹ ਦੋ ਸਬਜੈਕਟ ਲੈ ਲਓ, ਤਾਂ ਤੁਸੀਂ ਐਸਐਸਟੀ ਅਤੇ ਇਧਰੋਂ ਮੰਨ ਲਓ ਤੁਹਾਡੇ ਕੋਲ ਇੰਗਲਿਸ਼ ਹੈ, ਤਾਂ ਤੁਸੀਂ ਐਸਐਸਟੀ ਤੇ ਇੰਗਲਿਸ਼ ਦੇ ਟੀਚਰ ਬਣਨ ਦੇ ਲਈ ਐਲੀਜੀਬਲ ਹੋਵੋਗੇ ਬੀਐਡ ਕਰਨ ਤੋਂ ਬਾਅਦ। ਕਲੀਅਰ ਹੈ? ਬਿਲਕੁਲ ਸਿੰਪਲ ਜਿਹਾ। ਇਹਨਾਂ ਤਿੰਨਾਂ ਦੇ ਵਿੱਚੋਂ ਬਸ ਜੋ ਮੈਂ ਸਮਝਾ ਰਿਹਾ ਉਹੀ ਕਰੋ। ਇਹਨਾਂ ਤਿੰਨਾਂ ਦੇ ਵਿੱਚੋਂ ਸਬਜੈਕਟ ਦੋ ਲੈ ਲਓ, ਠੀਕ ਹੈ? ਇਹ ਹੋ ਗਿਆ। ਹੁਣ ਅਗਲੀ ਗੱਲ, ਮੰਨ ਲਓ ਪਲੱਸ ਟੂ ਦੇ ਵਿੱਚ ਤੁਸੀਂ ਮੈਥਸ ਪੜ੍ਹਿਆ, ਤਾਂ ਤੁਸੀਂ ਬੀਏ ਦੇ ਵਿੱਚ ਵੀ ਮੈਥਸ ਕਰਨਾ ਚਾਹੁੰਦੇ ਹੋ ਔਰ ਮੈਥਸ ਦੇ ਹੀ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ, ਠੀਕ ਹੈ? ਤਾਂ ਤੁਹਾਡਾ ਕੰਬੀਨੇਸ਼ਨ ਜਿਹੜਾ ਉਹ ਹੋ ਜਾਊਗਾ ਮੈਥਸ ਔਰ ਇੱਕ ਹੋ ਜਾਊਗਾ ਇਹਨਾਂ ਦੇ ਵਿੱਚੋਂ। ਇਹਨਾਂ ਦੇ ਵਿੱਚੋਂ ਤਾਂ ਇੱਕ ਦੇਖੋ ਕੰਪਲਸਰੀ ਲਓ ਤੁਸੀਂ, ਮੈਂ ਤੁਹਾਨੂੰ ਆਪਣੇ ਵੱਲੋਂ ਕਹਿ ਰਿਹਾ, ਇੱਕ ਸਬਜੈਕਟ ਜ਼ਰੂਰ ਚੂਜ਼ ਕਰੋ ਜਿਸ ਦੇ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ। ਮੰਨ ਲਓ ਇੰਗਲਿਸ਼ ਕਰ ਲਈ ਜਾਂ ਪੰਜਾਬੀ ਕਰ ਲਈ, ਇੱਕ ਤਾਂ ਇਹ ਹੋ ਗਿਆ। ਹੁਣ ਇਧਰੋਂ ਮੰਨ ਲਓ ਤੁਸੀਂ ਮੈਥਸ ਦੇ ਟੀਚਰ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਬੀਏ ਦੇ ਵਿੱਚ ਕੀ ਕਰਨਾ ਹੈ? ਬੀਏ ਦੇ ਵਿੱਚ ਇੱਕ ਤਾਂ ਮੈਥ ਲੈਣਾ ਹੈ, ਠੀਕ ਹੈ? ਇੱਕ ਤਾਂ ਮੈਥ ਲੈਣਾ ਹੈ ਔਰ ਮੈਥ ਦੇ ਨਾਲ ਮੈਥਸ, ਸੌਰੀ, ਮੈਂ ਇਹਨੂੰ ਮੈਥਸ ਐਸ ਲਗਾ ਕੇ ਬੋਲਦੇ ਨੇ, ਠੀਕ ਹੈ? ਮੈਥਸ ਪਲੂਰਲ ਦੇ ਵਿੱਚ ਬੋਲਿਆ ਜਾਂਦਾ। ਮੈਥਸ ਦੇ ਨਾਲ ਮੈਂ ਤਾਂ ਤੁਹਾਨੂੰ ਆਪਣੇ ਵੱਲੋਂ ਰਾਏ ਦੇਵਾਂਗਾ, ਜੇਕਰ ਤੁਸੀਂ ਮੈਥਸ ਕਰ ਸਕਦੇ ਹੋ ਤਾਂ ਤੁਸੀਂ ਇਕਨੋਮਿਕਸ ਕਰੋ ਨਾਲ। ਮੈਥਸ ਦੇ ਨਾਲ ਤੁਸੀਂ ਇਕਨੋਮਿਕਸ ਕਰੋ ਜ਼ਰੂਰ। ਜੇਕਰ ਤੁਸੀਂ ਨਹੀਂ ਕਰਨੀ ਤਾਂ ਕੋਈ ਗੱਲ ਨਹੀਂ, ਮੈਥਸ ਦੇ ਨਾਲ ਇਹਨਾਂ ਦੇ ਵਿੱਚੋਂ ਹਿਸਟਰੀ, ਸੋਸ਼ੀਓਲੋਜੀ ਜਾਂ ਪੋਲੀਟੀਕਲ, ਇਹਨਾਂ ਦੇ ਵਿੱਚੋਂ ਕੋਈ ਵੀ ਲੈ ਸਕਦੇ ਹੋ। ਮੈਥਸ ਦੇ ਨਾਲ ਵੈਸੇ ਇਕਨੋਮਿਕਸ ਲਓ ਜੇਕਰ ਮੈਥਸ ਦਾ ਟੀਚਰ ਬਣਨਾ ਚਾਹੁੰਦੇ ਹੋ। ਐਸਐਸਟੀ ਦਾ ਇਹਨਾਂ ਤਿੰਨਾਂ ਚੋਂ ਇਹ ਕੰਬੀਨੇਸ਼ਨ ਹੋ ਗਿਆ ਤਾਂ ਮੈਥਸ ਲਓ, ਬਿਲਕੁਲ ਈਜ਼ੀ ਹੈ। ਹੁਣ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਦਾ, ਕਈ ਬੱਚੇ ਕੀ ਕਰਦੇ ਨੇ ਨਾ, ਉਹਨਾਂ ਨੇ ਟੀਚਰ ਬਣਨਾ ਹੁੰਦਾ ਐਸਐਸਟੀ ਦਾ, ਠੀਕ ਹੈ? ਤਾਂ ਉਹ ਕੀ ਕਰਦੇ, ਨਾਲ ਫਿਜ਼ੀਕਲ ਐਜੂਕੇਸ਼ਨ ਲੈ ਕੇ ਬਹਿ ਜਾਂਦੇ ਨੇ। ਐਸਐਸਟੀ ਦਾ ਇੱਕ ਸਬਜੈਕਟ ਲੈਂਦੇ ਨੇ, ਮੰਨ ਲਓ ਹਿਸਟਰੀ ਲੈ ਲਈ ਤੇ ਨਾਲ ਫਿਜ਼ੀਕਲ ਐਜੂਕੇਸ਼ਨ ਲੈ ਲੈਂਦੇ ਨੇ। ਤੇ ਜਦੋਂ ਅੱਗੇ ਜਾ ਕੇ ਬੀਐਡ ਦੇ ਵਿੱਚ ਕੰਬੀਨੇਸ਼ਨ ਉਹਨਾਂ ਦਾ ਬਣਦਾ ਇੱਕ ਸਬਜੈਕਟ ਤਾਂ ਚਲੋ ਇਹ ਬਣ ਜਾਂਦਾ ਲਿਟਰੇਚਰ ਵਾਲਾ, ਤਾਂ ਉਧਰੋਂ ਐਸਐਸਟੀ ਦਾ ਕੰਬੀਨੇਸ਼ਨ ਨਹੀਂ ਬਣਦਾ, ਕਿਉਂਕਿ ਐਸਐਸਟੀ ਦਾ ਸਿਰਫ ਇੱਕ ਸਬਜੈਕਟ ਰਹਿ ਜਾਂਦਾ, ਨਾਲ ਫਿਜ਼ੀਕਲ ਹੁੰਦੀ ਹੈ, ਫਿਜ਼ੀਕਲ ਐਸਐਸਟੀ ਦੇ ਵਿੱਚ ਨਹੀਂ ਆਉਂਦੀ। ਤਾਂ ਉਹਨਾਂ ਨੂੰ ਇਹਨਾਂ ਦੇ ਵਿੱਚੋਂ ਕਿਸੇ ਇੱਕ ਸਬਜੈਕਟ ਦਾ ਦੁਬਾਰਾ ਐਡੀਸ਼ਨਲ ਦੇਣਾ ਪੈਂਦਾ।
ਤਾਂ ਕਰਕੇ ਮੈਂ ਸਾਰਿਆਂ ਨੂੰ ਰਾਏ ਦਿੰਨਾ, ਫਿਜ਼ੀਕਲ ਐਜੂਕੇਸ਼ਨ ਬਿਲਕੁਲ ਨਹੀਂ ਲੈਣੀ ਕਿਸੇ ਨੇ ਵੀ। ਫਿਜ਼ੀਕਲ ਐਜੂਕੇਸ਼ਨ ਕਿਸ ਨੇ ਲੈਣੀ ਹੈ? ਜਿਸ ਨੇ ਅੱਗੇ ਜਾ ਕੇ ਡੀਪੀ ਟੀਚਰ ਬਣਨਾ ਹੈ। ਮੰਨ ਲਓ ਜਿਸ ਦਾ ਇਹੀ ਫੀਲਡ ਹੈ, ਹੈ ਨਾ, ਡੀਪੀ ਹੀ ਬਣਨਾ ਉਹਨੇ ਅੱਗੇ, ਬੀਪੀਐਡ, ਡੀਪੀਐਡ ਜੋ ਵੀ ਕਰਨੀ ਹੈ ਉਸਨੇ, ਤਾਂ ਫਿਰ ਤੁਸੀਂ ਫਿਜ਼ੀਕਲ ਐਜੂਕੇਸ਼ਨ ਲੈ ਸਕਦੇ ਹੋ। ਫਿਜ਼ੀਕਲ ਐਜੂਕੇਸ਼ਨ ਦੇ ਨਾਲ ਅੱਗੇ ਇਹਨਾਂ ਚੋਂ ਕੋਈ ਵੀ ਸਬਜੈਕਟ ਲੈ ਲਓ, ਫਿਰ ਫਿਜ਼ੀਕਲ ਐਜੂਕੇਸ਼ਨ ਲਓ, ਅਦਰਵਾਈਜ਼ ਫਿਜ਼ੀਕਲ ਐਜੂਕੇਸ਼ਨ ਨਾ ਲਓ। ਇਹ ਹੋ ਗਿਆ ਤਿੰਨ ਚੀਜ਼ਾਂ। ਹੁਣ ਅਗਲੀ ਚੀਜ਼, ਮੰਨ ਲਓ ਤੁਸੀਂ ਬੀਏ ਤੋਂ ਬਾਅਦ ਟੀਚਰ ਨਹੀਂ ਬਣਨਾ ਚਾਹੁੰਦੇ, ਤੁਸੀਂ ਕਿਸੇ ਟੈਸਟ ਦੀ ਤਿਆਰੀ ਕਰਨਾ ਚਾਹੁੰਦੇ ਹੋ, ਆਈਏਐਸ, ਯੂਪੀਐਸ, ਹਨਾ, ਆਪਣਾ ਜੋ ਵੀ ਹੋਰ ਵੀ ਕੋਈ ਟੈਸਟ ਨੇ ਜਿਹੜੇ ਨੇ, ਠੀਕ ਹੈ। ਤਾਂ ਤੁਸੀਂ ਜਦੋਂ ਟੈਸਟਾਂ ਦੀ ਤਿਆਰੀ ਕਰਨੀ ਹੈ, ਜੇਕਰ ਟੀਚਿੰਗ ਲਾਈਨ ਦੇ ਵਿੱਚ ਆਉਣਾ ਹੀ ਨਹੀਂ, ਟੈਸਟਾਂ ਦੀ ਹੀ ਤਿਆਰੀ ਕਰਨੀ ਹੈ, ਇਹ ਮਾਈਂਡ ਜ਼ਰੂਰ ਬਣਾਉਣਾ ਪਹਿਲਾਂ। ਫਿਰ ਮੈਂ ਤੁਹਾਨੂੰ ਦੋ ਸਬਜੈਕਟ ਜਿਹੜੇ ਸਟਰੋਂਗ ਸਬਜੈਕਟ ਤੁਹਾਨੂੰ ਮੈਂ ਦੱਸਦਾ। ਇੱਕ ਤਾਂ ਤੁਸੀਂ ਪਬਲਿਕ ਐਡਮਿਨਿਸਟ੍ਰੇਸ਼ਨ ਲੈ ਸਕਦੇ ਹੋ, ਬਹੁਤ ਨੌਲੇਜਫੁਲ ਹੈ ਪਬਲਿਕ ਐਡਮਿਨਿਸਟ੍ਰੇਸ਼ਨ। ਪਬਲਿਕ ਐਡਮਿਨਿਸਟ੍ਰੇਸ਼ਨ ਦੇ ਨਾਲ ਤੁਸੀਂ ਹਿਸਟਰੀ ਜਾਂ ਫਿਰ ਪੋਲੀਟੀਕਲ ਦੇ ਵਿੱਚ ਇੱਕ ਲੈ ਸਕਦੇ ਹੋ। ਇਧਰੋਂ ਇਧਰੋਂ ਤੁਸੀਂ ਇੰਗਲਿਸ਼ ਹੀ ਲੈਣਾ ਫਿਰ, ਜੇਕਰ ਟੈਸਟਾਂ ਦੀ ਹੀ ਤਿਆਰੀ ਕਰਨੀ ਹੈ, ਇਧਰੋਂ ਇੰਗਲਿਸ਼ ਲਿਟਰੇਚਰ, ਪਬਲਿਕ ਐਡਮਿਨਿਸਟ੍ਰੇਸ਼ਨ ਅਤੇ ਹਿਸਟਰੀ ਜਾਂ ਫਿਰ ਪੋਲੀਟੀਕਲ। ਵੈਸੇ ਹਿਸਟਰੀ ਲਓ, ਚੰਗੀ ਗੱਲ ਹੈ। ਤਾਂ ਇਹ ਹੋ ਗਈ ਜੇਕਰ ਤੁਸੀਂ ਟੈਸਟਾਂ ਦੀ ਤਿਆਰੀ ਕਰਨੀ ਹੈ। ਇਸ ਤੋਂ ਇਲਾਵਾ ਸਬਜੈਕਟ ਤਾਂ ਹੋਰ ਵੀ ਨੇ, ਦੇਖੋ ਸਬਜੈਕਟ ਸਬਜੈਕਟ ਤਾਂ ਆਪਣੇ ਕੋਲ ਫਿਲਾਸਫੀ, ਸਾਈਕੋਲੋਜੀ ਹੋਰ ਵੀ ਨੇ, ਬਟ ਅਕਸਰ ਜਿਹੜੇ ਬੱਚੇ ਨੇ ਇਹ ਸਬਜੈਕਟ ਅਵੋਇਡ ਕਰਦੇ ਨੇ। ਤਾਂ ਮੈਂ ਵੀ ਕਹੂੰਗਾ ਜ਼ਿਆਦਾ ਫਾਲਤੂ ਸਬਜੈਕਟ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਮੇਨ ਟੀਚਿੰਗ ਲਾਈਨ 'ਚ ਜਾਣਾ ਹੈ, ਐਸਐਸਟੀ ਦੇ ਇਹਨਾਂ ਤਿੰਨਾਂ 'ਚੋਂ ਚੂਜ਼ ਕਰੋ। ਮੈਥਸ ਦਾ ਬਣਨਾ ਤਾਂ ਇਹ ਦੋ ਸਬਜੈਕਟ ਚੂਜ਼ ਕਰ ਲਓ, ਫਿਜ਼ੀਕਲ ਦਾ ਬਣਨਾ ਨਾਲ ਫਿਜ਼ੀਕਲ ਲੈ ਲਓ, ਇਹਨਾਂ ਚੋਂ ਇੱਕ ਲੈ ਲਓ। ਟੈਸਟਾਂ ਦੀ ਤਿਆਰੀ ਕਰਨੀ ਹੈ ਤਾਂ ਪਬਲਿਕ ਐਡਮਿਨਿਸਟ੍ਰੇਸ਼ਨ ਲੈ ਲਓ ਤੇ ਇਧਰੋਂ ਹਿਸਟਰੀ ਲੈ ਲਓ। ਤੇ ਮੈਨੂੰ ਨਹੀਂ ਲੱਗਦਾ ਇਹਨਾਂ ਦੇ ਵਿੱਚੋਂ ਦੇਖੋ ਕੋਈ ਹੈਗੀ ਹੈ ਕੋਈ ਗੜਬੜ। ਤੁਸੀਂ ਇਹ ਸਬਜੈਕਟਾਂ ਦਾ ਕੰਬੀਨੇਸ਼ਨ ਰੱਖਣਾ ਹੈ, ਗਲਤ ਸਬਜੈਕਟ ਕਿਸੇ ਨੇ ਵੀ ਚੂਜ਼ ਨਹੀਂ ਕਰਨਾ। ਕਿਸੇ ਵੀ ਟੀਚਰ ਦੇ ਜਦੋਂ ਆਪਾਂ ਕਿਸੇ ਕਾਲਜ ਦੇ ਵਿੱਚ ਜਾਂਦੇ ਹਾਂ, ਉਹਨਾਂ ਕੋਲ ਕੀ ਹੁੰਦਾ ਨਾ, ਉਸ ਸਬਜੈਕਟ ਦਾ ਟੀਚਰ ਨਹੀਂ ਹੁੰਦਾ ਜਾਂ ਉਹਨਾਂ ਕੋਲ ਉਹ ਸਬਜੈਕਟ ਹੁੰਦਾ ਨਹੀਂ, ਤਾਂ ਤੁਹਾਨੂੰ ਫੋਰਸ ਕਰਦੇ ਨੇ ਕਿਸੇ ਹੋਰ ਸਬਜੈਕਟ ਦੇ ਵੱਲ ਜਾਣ ਦੀ, ਵੀ ਹੋਰ ਸਬਜੈਕਟ ਲੈ ਲਓ ਤੁਸੀਂ, ਹਨਾ, ਤੁਸੀਂ ਹਿੰਦੀ ਲੈ ਲਓ, ਤੁਸੀਂ ਇਹ ਲੈ ਲਓ, ਉਹ ਲੈ ਲਓ, ਹਨਾ, ਜਾਂ ਫਿਰ ਤੁਸੀਂ ਇੰਗਲਿਸ਼ ਨਾ ਲਓ, ਤੁਸੀਂ ਆਹ ਲੈ ਲਓ। ਉਹਨਾਂ ਦੇ ਮਗਰ ਨਹੀਂ ਲੱਗਣਾ। ਕਾਲਜ ਇੰਪੋਰਟੈਂਟ ਨਹੀਂ ਹੈਗਾ, ਤੁਹਾਡੀ ਸਟੱਡੀ ਇੰਪੋਰਟੈਂਟ ਹੈ, ਤੁਹਾਡਾ ਕਰੀਅਰ ਇੰਪੋਰਟੈਂਟ ਹੈ। ਤਾਂ ਤੁਸੀਂ ਉਹ ਕਾਲਜ ਛੱਡੋ, ਕਿਸੇ ਹੋਰ ਕਾਲਜ ਦੇ ਵਿੱਚ ਜਾਓ, ਠੀਕ ਹੈ। ਬਟ ਕੰਬੀਨੇਸ਼ਨ ਤੁਸੀਂ ਨੇ ਇਹ ਰੱਖਣਾ ਹੈ, ਆਪਣਾ ਕੰਬੀਨੇਸ਼ਨ ਤੁਸੀਂ ਨੇ ਕਿਸੇ ਦੂਸਰੇ ਦੇ ਲਈ ਵਿਗਾੜਨਾ ਨਹੀਂ ਹੈਗਾ। ਔਰ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦੱਸ ਰਿਹਾ, ਜੇਕਰ ਤੁਸੀਂ ਚਾਹੋ ਤਾਂ ਲਿਟਰੇਚਰ ਛੱਡ ਵੀ ਸਕਦੇ ਹੋ, ਇਹਨਾਂ ਚੋਂ ਹੀ ਤਿੰਨ ਲੈ ਸਕਦੇ ਹੋ। ਬਟ ਬਟ ਜੇਕਰ ਮੇਰੀ ਪਰਸਨਲ ਮਤਲਬ ਓਪੀਨੀਅਨ ਤੁਸੀਂ ਜਾਣਨਾ ਜਾਣੋ, ਪਰਸਨਲ ਓਪੀਨੀਅਨ ਲੈਣਾ ਚਾਹੁੰਦੇ ਹੋ, ਤਾਂ ਇੱਕ ਲਿਟਰੇਚਰ ਸਬਜੈਕਟ ਜ਼ਰੂਰ ਲਓ। ਜੇਕਰ ਸਟਰੋਂਗ ਲੈਣਾ ਤਾਂ ਇੰਗਲਿਸ਼ ਲਿਟਰੇਚਰ ਲਓ, ਐਸਐਸਟੀ ਐਸਐਸਟੀ ਦਾ ਟੀਚਰ ਬਣਨਾ ਤਾਂ ਹਿਸਟਰੀ ਦੇ ਨਾਲ ਪੋਲੀਟੀਕਲ ਤੇ ਸੋਸ਼ੀਓਲੋਜੀ ਤੋਂ ਜਿਹੜਾ ਇੱਕ ਮਰਜ਼ੀ, ਮੈਥਸ ਦਾ ਬਣਨਾ ਤਾਂ ਮੈਥਸ ਤੇ ਇਕਨੋਮਿਕਸ, ਟੈਸਟ ਟੁਸਟਾਂ ਵਗੈਰਾ ਦੀ ਤਿਆਰੀ ਕਰਨੀ ਹੈ ਤਾਂ ਪਬਲਿਕ ਐਡਮਿਨਿਸਟ੍ਰੇਸ਼ਨ ਤੇ ਹਿਸਟਰੀ, ਫਿਜ਼ੀਕਲ ਦਾ ਬਣਨਾ ਤਾਂ ਫਿਜ਼ੀਕਲ ਐਜੂਕੇਸ਼ਨ ਲੈ ਲਓ, ਅਦਰਵਾਈਜ਼ ਫਿਜ਼ੀਕਲ ਐਜੂਕੇਸ਼ਨ ਨਾ ਲਿਓ, ਬਾਅਦ ਦੇ ਵਿੱਚ ਤੁਹਾਨੂੰ ਪ੍ਰੋਬਲਮ ਆਉਣੀ ਹੈ।
ਠੀਕ ਹੈ? ਸੋ ਇਹ ਸੀ Subject combination, ਬਿਲਕੁਲ ਈਜ਼ੀ ਹੈ। ਬਸ ਕੀ ਹੁੰਦਾ ਨਾ, ਬੱਚੇ ਜਦੋਂ ਕਾਲਜ ਦੇ ਵਿੱਚ ਜਾਂਦੇ ਨੇ, ਉੱਥੇ ਕਨਫਿਊਜ਼ ਹੋ ਜਾਂਦੇ ਨੇ, ਇੱਕ ਦੂਸਰੇ ਦੇ ਮਗਰ ਲੱਗ ਕੇ ਸਬਜੈਕਟ ਗਲਤ ਫਿਲ ਕਰ ਦਿੰਦੇ ਨੇ। ਇੱਕ ਦੋਸਤ ਕਹਿੰਦਾ ਫਿਜ਼ੀਕਲ ਐਜੂਕੇਸ਼ਨ ਲਵਾਂਗੇ, ਨੰਬਰ ਵੱਧ ਆ ਜਾਣਗੇ। ਨੰਬਰ ਵੱਧ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬੀਏ ਦੇ ਵਿੱਚ ਜੇਕਰ ਤੁਸੀਂ ਸੱਠ ਪੈਂਹਠ ਪਰਸੈਂਟ ਵੀ ਨੰਬਰ ਲੈ ਲੈਂਦੇ ਹੋ, ਅੱਗੇ ਤਾਂ ਟੈਸਟ ਹੀ ਨੇ, ਟੈਸਟਾਂ ਦੇ ਸਿਰ ਤੇ ਹੀ ਸਾਰੀਆਂ ਨੌਕਰੀਆਂ ਨੇ। ਤਾਂ ਤੁਸੀਂ ਪਰਸੈਂਟੇਜ ਦੇ ਪਿੱਛੇ ਲੱਗ ਕੇ ਗਲਤ ਜਿਹੜਾ ਸਬਜੈਕਟ ਉਹ ਚੂਜ਼ ਨਹੀਂ ਕਰਨਾ। ਜੋ ਮੈਂ ਕੰਬੀਨੇਸ਼ਨ ਦੱਸਿਆ, ਇਸ ਦੇ ਮੁਤਾਬਕ ਹੀ ਸਬਜੈਕਟ ਚੂਜ਼ ਕਰਨੇ ਨੇ। I hope ਕਿ ਤੁਹਾਨੂੰ ਸਮਝ ਆਇਆ ਹੋਵੇਗਾ। ਜਿਹੜੇ ਬੱਚੇ ਪਲੱਸ ਟੂ ਕਰ ਰਹੇ ਨੇ, ਜਿੰਨੇ ਵੀ ਬੱਚੇ ਪਲੱਸ ਟੂ ਕਰ ਰਹੇ ਨੇ ਤੁਹਾਡੇ ਸਰਕਲ ਦੇ ਵਿੱਚ, ਸਾਰਿਆਂ ਨੂੰ ਇਹ ਵੀਡੀਓ ਭੇਜੋ। ਜੋ ਜੋ ਵੀ ਅੱਗੇ ਜਾ ਕੇ ਬੀਏ ਕਰਨੀ ਹੈ, ਤਾਂ ਸਬਜੈਕਟ ਤੁਸੀਂ ਇਸ ਤਰ੍ਹਾਂ, ਜਿਸ ਤਰ੍ਹਾਂ ਮੈਂ ਦੱਸਿਆ, ਇਸੇ ਤਰ੍ਹਾਂ ਤੁਸੀਂ ਸਬਜੈਕਟ ਨੇ ਜਿਹੜੇ ਚੂਜ਼ ਕਰਨੇ ਨੇ। I hope ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਇਨਫੋਰਮੇਟਿਵ ਲੱਗੀ ਹੋਵੇਗੀ। ਸੋ ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਔਰ ਜੇਕਰ ਤੁਸੀਂ ਚੈਨਲ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ, ਕਿਉਂਕਿ ਜਦੋਂ ਤੁਸੀਂ ਬੀਏ ਕਰੋਗੇ ਤਾਂ ਬੀਏ ਦਾ ਸਿਲੇਬਸ ਤੁਹਾਡੇ ਲਈ ਮੈਂ ਸਾਰਾ ਕੁਝ ਕਰਵਾਇਆ ਹੋਇਆ ਇੰਗਲਿਸ਼ ਦਾ। ਹੋਪਫੁਲੀ ਆਪਾਂ ਪੋਲੀਟੀਕਲ ਦਾ ਤੇ ਹਿਸਟਰੀ ਦਾ ਵੀ ਕਰਵਾਵਾਂਗੇ, ਠੀਕ ਹੈ? ਸੋ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। Thank you so much.